ਹੈਲੋ ਜੀ, welcome ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Official Maangat ਤੇ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ Waheguru ਜੀ ਦੀ ਮਿਹਰ ਨਾਲ ਚੜ੍ਹਦੀ ਕਲਾ ਚ ਹੋਵੋਗੇ ਜੀ। ਜਿਹੜੇ ਸਾਡੇ ਚੈਨਲ ਤੇ ਨਿਊ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਪ੍ਰੈਸ ਕਰੋ ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਦੇ ਨੋਟੀਫਿਕੇਸ਼ਨਸ ਮੇਰੇ ਸਾਰੇ ਭੈਣ ਭਰਾਵਾਂ ਦੇ ਕੋਲ ਪਹੁੰਚ ਜਾਣ ਜੀ। ਜਿਹੜੇ ਸਾਡੇ ਚੈਨਲ ਤੇ ਅੱਜ ਫਸਟ ਟਾਈਮ ਆਏ ਨੇ, ਅਸੀਂ ਦੱਸ ਦੇਣਾ ਚਾਹੁੰਦੇ ਹਾਂ ਜੀ, ਆਪਾਂ ਆਪਣੇ ਚੈਨਲ ਤੇ ਬਾਣੀ ਨਾਲ ਰਿਲੇਟਡ ਵੀਡੀਓ, ਸੱਚੀਆਂ ਹੱਡ ਬੀਤੀਆਂ ਤੇ ਮੋਟੀਵੇਸ਼ਨਲ ਵੀਡੀਓਜ਼ ਤੁਹਾਡੇ ਨਾਲ ਸਾਂਝੀਆਂ ਕਰੀਦੀਆਂ ਨੇ। ਸੋ ਜਿਹੜੀ ਅੱਜ ਦੀ ਅਸੀਂ ਵੀਡੀਓ ਲੈ ਕੇ ਆਏ ਆ, ਇਹ ਹੈਗੀ ਆ ਜੀ ਇੱਕ ਭੈਣ ਦੀ ਸੱਚੀ ਹੱਡ ਬੀਤੀ, ਇੱਕ ਮਾਤਾ ਜੀ ਦੀ ਸੱਚੀ ਹੱਡ ਬੀਤੀ ਹੈ ਜੀ। ਸੋ ਤੁਸੀਂ ਇਸ ਕਰਕੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਸੁਣਿਓ, ਪਲੀਜ਼ ਸਕਿਪ ਨਾ ਕਰਿਓ। ਆਪਣਾ ਮੋਟਿਵ ਬਸ ਇਹ ਹੁੰਦਾ ਆ ਤਾਂ ਕਿ ਸੱਚੀਆਂ ਹੱਡਬੀਤੀਆਂ ਦੇ ਜ਼ਰੀਏ ਅਸੀਂ ਸੰਗਤਾਂ ਨੂੰ ਵੱਧ ਤੋਂ ਵੱਧ ਬਾਣੀ ਦੇ ਨਾਲ ਜੋੜ ਸਕੀਏ। ਸੋ ਇਸ ਕਰਕੇ ਇੱਕ ਵਾਰੀ ਫਿਰ ਰਿਕੁਐਸਟ ਆ, ਜੇ ਚੈਨਲ ਤੇ ਨਿਊ ਹੋ, ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਜਾਣਾ। ਸੋ ਅੱਜ ਦੀ ਜਿਹੜੀ ਵੀਡੀਓ ਆ ਜੀ, ਇਹ ਇੱਕ ਮਾਤਾ ਜੀ ਆਪਣੀ ਸੱਚੀ ਹੱਡਬੀਤੀ ਦੱਸਦੇ ਨੇ ਕਿ ਕਿਵੇਂ ਜਦੋਂ ਉਹਨਾਂ ਦੇ ਹਸਬੈਂਡ ਦੀ ਡੈਥ ਹੋ ਜਾਂਦੀ ਆ ਤੇ ਸਹੁਰਾ ਫੈਮਿਲੀ ਉਹਨਾਂ ਨੂੰ ਘਰੋਂ ਕੱਢ ਦਿੰਦੇ ਨੇ, ਤੇ ਜਿਹੜੇ ਉਹ ਮਾਤਾ ਜੀ ਹੁੰਦੇ ਆ ਤੇ ਉਹ ਦੱਸਦੇ ਨੇ ਕਿ ਕਿਵੇਂ ਉਹ ਸਰਵਾਈਵ ਕਰਦੇ ਨੇ ਆਪਣੇ ਬੱਚਿਆਂ ਦੇ ਨਾਲ ਆਪਣੇ ਹਸਬੈਂਡ ਤੋਂ ਬਿਨਾਂ, ਤੇ ਫਿਰ babadeepsinghji ਕਿਵੇਂ ਉਹਨਾਂ ਦੇ ਪਰਿਵਾਰ ਤੇ ਕਿਰਪਾ ਕਰਦੇ ਨੇ। ਤੇ ਇਸ ਕਰਕੇ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਸੁਣਿਓ ਉਹਨਾਂ ਦੀ ਸੱਚੀ ਹੱਡਬੀਤੀ, ਤਾਂ ਕਿ ਤੁਹਾਡਾ ਵੀ ਜੇ ਕਿਤੇ ਨਾ ਕਿਤੇ ਮਨ ਡੋਲਦਾ ਆ, ਸੋ ਜੇ ਤੁਸੀਂ ਵੀ ਕਿਤੇ ਨਾ ਕਿਤੇ ਟੈਨਸ਼ਨਸ ਦੇ ਵਿੱਚੋਂ, ਤੇ ਤੁਹਾਨੂੰ ਵੀ ਕਿਤੇ ਨਾ ਕਿਤੇ ਹੌਸਲਾ ਮਿਲ ਸਕੇ ਇਸ ਵੀਡੀਓ ਦੇ ਰਾਹੀਂ, ਤੇ ਤੁਸੀਂ ਵੀ ਬਾਣੀ ਨਾਲ ਜੁੜ ਸਕੋ। ਤੇ ਮਾਤਾ ਜੀ ਦੱਸਦੇ ਨੇ, ਕਹਿੰਦੇ ਕਿ ਮੇਰੀ ਫੈਮਿਲੀ ਦੇ ਵਿੱਚ ਮੈਂ ਤੇ ਮੇਰੇ ਹਸਬੈਂਡ ਤੇ ਮੇਰੇ ਦੋ ਲੜਕੇ ਤੇ ਮੇਰੀ ਇੱਕ ਬੇਟੀ ਤੇ ਮੇਰੇ ਸੱਸ ਸਹੁਰਾ ਤੇ ਮੇਰੇ ਦਿਓਰ ਦਰਾਣੀ ਤੇ ਉਹਨਾਂ ਦੇ ਦੋ ਬੱਚੇ, ਤੇ ਇਦਾਂ ਸਾਡੀ ਜੁਆਇੰਟ ਫੈਮਿਲੀ ਹੁੰਦੀ ਆ। ਸੋ ਜਿਹੜਾ ਉਹਨਾਂ ਦਾ ਦਿਓਰ ਹੁੰਦਾ, ਕਹਿੰਦੇ ਉਹਨਾਂ ਦੀ ਸਰਕਾਰੀ ਜੌਬ ਹੁੰਦੀ ਆ। ਤੇ ਮਾਤਾ ਜੀ ਦੱਸਦੇ ਨੇ, ਕਹਿੰਦੇ ਜਿਹੜੇ ਮੇਰੇ ਹਸਬੈਂਡ ਹੁੰਦੇ ਨੇ ਕਿ ਉਹ ਇੱਕ ਨਾਰਮਲ ਬਸ ਉਹਨਾਂ ਦੀ ਸਰਕਾਰੀ ਜੌਬ ਨਹੀਂ ਹੁੰਦੀ, ਪ੍ਰਾਈਵੇਟ ਜੌਬ ਕਰਦੇ ਹੁੰਦੇ ਨੇ। ਪਰ ਮੇਰੇ ਹਸਬੈਂਡ ਨੂੰ ਕਿਤੇ ਨਾ ਕਿਤੇ ਨਾ ਡਰਿੰਕ ਕਰਨ ਦੀ ਬਹੁਤ ਲਤ ਲੱਗੀ ਹੁੰਦੀ ਸੀ। ਸੋ ਕਹਿੰਦੇ ਕਿ ਬਹੁਤ ਜ਼ਿਆਦਾ ਡਰਿੰਕ ਕਰਦੇ ਹੁੰਦੇ ਸੀ। ਤੇ ਸਿਸਟਰ ਕਹਿੰਦੇ ਕਿ ਜਿਹੜੀ ਉਹਨਾਂ ਨੇ ਤਨਖਾਹ ਵਗੈਰਾ ਵੀ ਲੈ ਕੇ ਆਉਣੀ ਕੰਮ ਕਰਕੇ, ਉਹ ਵੀ ਮੋਸਟਲੀ ਉਹ ਡਰਿੰਕ ਵਗੈਰਾ ਦੇ ਵਿੱਚ ਹੀ ਉਹਨਾਂ ਦੀ ਜਾਂਦੀ ਸੀ। ਸੋ ਕਹਿੰਦੇ ਕਿ ਯਾਨੀ ਬਹੁਤ ਯਾਨੀ ਅਸੀਂ ਗਰੀਬੀ ਦੇ ਵਿੱਚ ਟਾਈਮ ਦੇਖ ਰਹੇ ਸੀਗੇ। ਪਰ ਇਸ ਤੋਂ ਉਲਟ ਯਾਨੀ ਮੇਰਾ ਜਿਹੜਾ ਦਿਓਰ ਸੀਗਾ, ਉਹਨਾਂ ਦੀ ਸਰਕਾਰੀ ਜੌਬ ਸੀਗੀ ਤੇ ਉਹਨਾਂ ਦੇ ਯਾਨੀ ਇਨਕਮ ਵਧੀਆ ਸੀ, ਪਰ ਉਹ ਕੋਈ ਨਸ਼ਾ ਪੱਤਾ ਵੀ ਨਹੀਂ ਕਰਦੇ ਸੀ।
ਤੇ ਸਿਸਟਰ ਕਹਿੰਦੇ ਕਿ ਉਹਨਾਂ ਦੀ ਯਾਨੀ ਫੈਮਿਲੀ ਦੀ ਕੰਡੀਸ਼ਨ ਸਾਡੀ ਫੈਮਿਲੀ ਨਾਲੋਂ ਬਹੁਤ ਵਧੀਆ ਸੀ। ਤੇ ਯਾਨੀ ਸਾਰੇ ਮੇਰੇ ਸੱਸ ਸਹੁਰਾ ਵੀ, ਜਿਵੇਂ ਮੇਰੀ ਹੋਰ ਫੈਮਿਲੀ ਵਿੱਚ ਜਿਵੇਂ ਮੇਰਾ ਦਿਓਰ, ਮੇਰੀ ਦਰਾਣੀ, ਕਹਿੰਦੇ ਸਾਰੇ ਯਾਨੀ ਕਿਤੇ ਨਾ ਕਿਤੇ ਚਲੋ ਉਹਨਾਂ ਦਾ ਬੋਲਣਾ ਵੀ ਜਾਇਜ਼ ਸੀਗਾ। ਕਹਿੰਦੇ ਕਿਉਂਕਿ ਮੇਰੇ ਹਸਬੈਂਡ ਡਰਿੰਕ ਬਹੁਤ ਕਰਦੇ ਸੀਗੇ, ਘਰ 'ਚ ਕਲੇਸ਼ ਬਹੁਤ ਕਰਦੇ ਸੀ, ਡਰਿੰਕ ਕਰਕੇ ਲੜਾਈ ਝਗੜਾ ਕਰਦੇ ਸੀ। ਸੋ ਕਹਿੰਦੇ ਘਰ ਦਾ ਮਾਹੌਲ ਵੀ ਬਹੁਤ ਖਰਾਬ ਕਰਦੇ ਸੀ। ਤੇ ਸਿਸਟਰ ਕਹਿੰਦੇ ਕਿ ਬਹੁਤ ਜ਼ਿਆਦਾ ਡਰਿੰਕ ਕਰਨ ਦੇ ਕਾਰਨ ਉਹ ਕਾਫੀ ਬਿਮਾਰ ਰਹਿਣ ਲੱਗ ਗਏ ਸੀ। ਤੇ ਸਿਸਟਰ ਕਹਿੰਦੇ ਕਿ ਕਾਫੀ ਇਲਾਜ ਵੀ ਕਰਵਾਇਆ ਤੇ ਪਰ ਕਹਿੰਦੇ ਕਿ ਜੋ ਪ੍ਰਭੂ ਨੂੰ ਮਨਜ਼ੂਰ ਸੀਗਾ ਉਹੀ ਹੋਣਾ ਸੀ। ਸੋ ਕਹਿੰਦੇ ਕਿ ਉਹਨਾਂ ਦੀ ਡੈਥ ਹੋ ਜਾਂਦੀ ਆ। ਆਫਟਰ ਡੈਥ ਕਹਿੰਦੇ ਫਿਰ ਯਾਨੀ ਮੇਰੀ ਦਰਾਣੀ ਨੂੰ ਵੀ ਐਂ ਲੱਗਦਾ ਕਿ ਹੁਣ ਇਹਨਾਂ ਦੇ ਹਸਬੈਂਡ ਦੀ ਡੈਥ ਹੋ ਗਈ ਆ ਤੇ ਇਹਨਾਂ ਦੀ ਫੈਮਿਲੀ ਪਤਾ ਨਹੀਂ ਹੁਣ ਸਾਡੇ ਤੇ ਬੋਝ ਬਣ ਜਾਊਗੀ। ਸੋ ਕਹਿੰਦੇ ਕਿ ਉਹ ਬਿਲਕੁਲ ਯਾਨੀ ਸਾਡੇ ਸਿਰ ਤੋਂ ਆਪਣਾ ਹੱਥ ਚੱਕ ਦਿੰਦੇ ਆ ਕਿ ਅਸੀਂ ਨਹੀਂ ਤੁਹਾਡੀ ਫੈਮਿਲੀ ਨੂੰ ਸਾਂਭ ਸਕਦੇ, ਕਿ ਤੁਸੀਂ ਆਪਣਾ ਖੁਦ ਦੇਖੋ। ਕਹਿੰਦੇ ਯਾਨੀ ਜਿਹੜੇ ਮੇਰੇ ਸੱਸ ਸਹੁਰਾ ਹੁੰਦੇ ਨੇ ਉਹ ਵੀ ਯਾਨੀ ਮੇਰੇ ਦਿਓਰ ਦਰਾਣੀ ਦਾ ਹੀ ਸਾਥ ਦਿੰਦੇ ਨੇ, ਕਿ ਉਹ ਮੇਰੇ ਤੇ ਮੇਰੇ ਬੱਚਿਆਂ ਨੂੰ ਬਿਲਕੁਲ ਵੀ ਉਹਨਾਂ ਨੇ ਕੋਈ ਸਾਥ ਨਹੀਂ ਦਿੱਤਾ। ਸਾਵੇਂ ਇਦਾਂ ਦੀ ਘੜੀ ਦੇ ਵਿੱਚ ਸਾਥ ਦੇਣ ਦੀ ਬਜਾਏ ਉਹ ਸਾਨੂੰ ਘਰੋਂ ਕੱਢ ਦਿੰਦੇ ਨੇ। ਤੇ ਸਿਸਟਰ ਕਹਿੰਦੇ ਕਿ ਜਦੋਂ ਘਰੋਂ ਕੱਢ ਦਿੰਦੇ ਨੇ, ਕਹਿੰਦੇ ਕਿ ਮੈਨੂੰ ਯਾਨੀ ਜੋ ਮੇਰਾ ਬਣਦਾ ਹਿੱਸਾ ਸੀ ਪਰਿਵਾਰ ਦੇ ਵਿੱਚ ਉਹ ਵੀ ਨਹੀਂ ਦਿੰਦੇ ਹੈਗੇ। ਸੋ ਕਹਿੰਦੇ ਇਦਾਂ ਹੀ ਮੈਨੂੰ ਬੱਚਿਆਂ ਦੇ ਨਾਲ ਘਰੋਂ ਕੱਢ ਦਿੰਦੇ ਨੇ। ਕਹਿੰਦੇ ਕਿ ਮੈਂ ਇੱਕ ਕਿਰਾਏ ਦੇ ਘਰ ਤੇ, ਕਹਿੰਦੇ ਕਿਰਾਏ ਦਾ ਘਰ ਵੀ ਮੈਂ ਕੱਚਾ ਹੀ ਲੈਂਦੀ ਆ, ਕਿਉਂਕਿ ਜਿਹੜੇ ਪੱਕੇ ਘਰਾਂ ਦੇ ਕਿਰਾਏ ਸੀ ਉਹ ਬਹੁਤ ਜ਼ਿਆਦਾ ਸੀ। ਸੋ ਕਹਿੰਦੇ ਇੱਕ ਕੱਚਾ ਘਰ ਮੈਂ ਕਿਰਾਏ ਤੇ ਲੈ ਲੈਂਦੀ ਆ। ਤੇ ਸਿਸਟਰ ਦੱਸਦੇ ਨੇ, ਕਹਿੰਦੇ ਕਿ ਮੈਂ ਲੋਕਾਂ ਦੇ ਘਰ ਕੰਮ-ਕੁੰਮ ਕਰਕੇ ਆਪਣੇ ਬੱਚਿਆਂ ਦਾ ਹਨਾ ਪੇਟ ਪਾਲਦੀ ਆ। ਸੋ ਕਹਿੰਦੇ ਕਿ ਹਸਬੈਂਡ ਦੀ ਡੈਥ ਤੋਂ ਬਾਅਦ ਜਦੋਂ ਘਰੋਂ ਵੀ ਕੱਢਤਾ ਕਿ ਮੈਂ ਲੋਕਾਂ ਦੇ ਘਰ ਜਾ ਕੇ ਕੰਮ ਕਰਦੀ ਸੀ, ਸੋ ਇੰਨੀ ਇਨਕਮ ਨਹੀਂ ਹੁੰਦੀ ਸੀ ਕਿ ਮੈਂ ਉਹਨਾਂ ਨੂੰ ਪੜ੍ਹਾ ਪਾਉਂਦੀ। ਤੇ ਸਿਸਟਰ ਕਹਿੰਦੇ ਕਿ ਮੇਰੇ ਬੱਚੇ ਵੀ ਨਹੀਂ ਪੜ੍ਹਦੇ ਹੈਗੇ। ਤੇ ਕਹਿੰਦੇ ਕਿ ਬਸ ਯਾਨੀ ਉਹ ਮੇਰੇ ਬੇਟੇ ਵੀ ਜਦੋਂ ਥੋੜੀ ਜਿਹੀ ਸੋਝੀ ਉਹਨਾਂ ਨੇ ਸੰਭਾਲੀ ਤੇ ਉਹ ਵੀ ਵਿਚਾਰੇ ਏਦਾਂ ਹੀ ਕੰਮ-ਕੁਮ ਕਰਨ ਲੱਗ ਗਏ, ਕਿਤੇ ਉਹਨਾਂ ਨੂੰ ਮਿਲ ਗਿਆ। ਤੇ ਮੇਰੀ ਬੇਟੀ ਨੂੰ ਕਹਿੰਦੇ ਮੈਂ ਔਖਾ ਸੌਖਾ ਚਲੋ ਸਿਲਾਈ ਦਾ ਕੋਰਸ ਕਰਵਾਇਆ ਤੇ ਉਹ ਸਿਲਾਈ ਸਿੱਖਣ ਆਪਣਾ ਲੱਗ ਜਾਂਦੀ ਆ। ਤੇ ਸਿਲਾਈ ਸਿੱਖ ਕੇ ਜੀ ਉਹ ਫਿਰ ਕੱਪੜੇ ਵਗੈਰਾ ਕਹਿੰਦੇ ਸਿਉਂਦੀ ਆ। ਤੇ ਸਿਸਟਰ ਮਾਤਾ ਜੀ ਕਹਿੰਦੇ ਕਿ ਮੈਂ ਯਾਨੀ ਘਰਾਂ ਦੇ ਕੰਮ ਕਰਦੀ ਆ ਤੇ ਜਿਹੜੀ ਮੇਰੀ ਬੇਟੀ ਹੁੰਦੀ ਆ ਉਹ ਸਿਲਾਈ ਸਿੱਖ ਕੇ ਤੇ ਲੋਕਾਂ ਦੇ ਕੱਪੜੇ ਸਿਉਂਦੀ ਆ। ਤੇ ਮੇਰੇ ਬੇਟੇ ਵੀ ਬਾਹਰ ਏਦਾਂ ਕਿਸੇ ਨਾ ਕਿਸੇ ਸ਼ਾਪ ਤੇ ਕਹਿੰਦੇ ਕੰਮ ਕਰਕੇ ਅਸੀਂ ਏਦਾਂ ਘਰ ਦਾ ਗੁਜ਼ਾਰਾ ਕਰਦੇ ਆ। ਤੇ ਸਿਸਟਰ ਕਹਿੰਦੇ ਕਿ ਯਾਨੀ ਕੱਚਾ ਘਰ ਹੋਣ ਕਰਕੇ ਜਦੋਂ ਬਾਰਿਸ਼ ਵਗੈਰਾ ਆਉਂਦੀ ਸੀ ਤੇ ਬਹੁਤ ਚੋਂਦਾ ਹੁੰਦਾ ਸੀ ਸਾਡਾ ਘਰ। ਕਹਿੰਦੇ ਛੱਤਾਂ ਚੋਣੀਆਂ ਤੇ ਕਹਿੰਦੇ ਬਹੁਤ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਕਰ ਰਹੇ ਸੀਗੇ। ਤੇ ਕਹਿੰਦੇ ਕਿ ਪਰ ਗੁਰੂ ਗ੍ਰੰਥ ਸਾਹਿਬ ਜੀ ਤੇ ਬਹੁਤ ਭਰੋਸਾ ਸੀ। ਕਹਿੰਦੇ ਪਾਠ ਵੀ Waheguru ਜੀ ਦੀ ਕਿਰਪਾ ਸੀ, ਪੰਜ ਬਾਣੀਆਂ ਦਾ ਪਾਠ ਅੰਮ੍ਰਿਤ ਵੇਲੇ ਉੱਠ ਕੇ ਕਰਨਾ, ਮੇਰੀ ਬੇਟੀ ਨੇ ਵੀ ਕਰਨਾ, ਮੈਂ ਵੀ ਕਰਨਾ। ਤੇ ਕਹਿੰਦੇ ਹਸਬੈਂਡ ਦੀ ਡੈਥ ਤੋਂ ਪਹਿਲਾਂ ਵੀ ਸਾਡੀ ਇਹੀ ਰੂਟੀਨ ਸੀ ਕਿ ਯਾਨੀ ਬਾਣੀ ਤਾਂ ਪੜ੍ਹਨੀ ਪੜ੍ਹਨੀ, ਅੰਮ੍ਰਿਤ ਵੇਲੇ ਉੱਠ ਕੇ ਵੀ, ਸ਼ਾਮ ਨੂੰ ਰਹਿਰਾਸ ਸਾਹਿਬ ਵੀ ਤੇ ਗੁਰਦੁਆਰਾ ਸਾਹਿਬ ਵੀ ਜਾਣਾ।
ਤੇ ਮਾਤਾ ਜੀ ਕਹਿੰਦੇ ਕਿ ਆਫਟਰ ਡੈਥ ਵੀ ਸਾਡੀ ਰੂਟੀਨ ਉਹੀ ਰਹੀ। ਤੇ ਕਹਿੰਦੇ ਕਿ ਚਲੋ ਪਰ ਪਰਮਾਤਮਾ ਨੂੰ ਨਹੀਂ ਕਦੀ ਕੋਸਿਆ ਸੀ। ਸੋ ਕਹਿੰਦੇ ਕਿਉਂਕਿ ਪਤਾ ਆ ਕਿ ਜੋ ਕਰਮਾਂ 'ਚ ਹੈ ਉਹ ਬੰਦੇ ਨੂੰ ਮਿਲਣਾ ਹੀ ਆ, ਹਨਾ। ਸੋ ਕਹਿੰਦੇ ਹਮੇਸ਼ਾ ਉਹਦੇ ਭਾਣੇ 'ਚ ਰਹੇ। ਤੇ ਕਹਿੰਦੇ ਪਰ ਯਾਨੀ ਐ ਜ਼ਰੂਰ ਹੁੰਦਾ ਸੀ, ਅਰਦਾਸ ਜ਼ਰੂਰ ਕਰਨੀ ਕਿ Waheguru ਜੀ ਕਦੀ ਸਾਡੇ ਵੀ ਚੰਗੇ ਦਿਨ ਆਉਣਗੇ, ਹਨਾ, ਤੇ ਮੇਰੇ ਵੀ ਬੱਚਿਆਂ ਦਾ, ਹਨਾ, ਕਿ ਤੁਸੀਂ ਅੱਗਾ ਸਵਾਰੋ, ਕਿ ਕੋਈ ਨਾ ਕੋਈ ਤੁਸੀਂ ਜ਼ਰੂਰ ਕਿਰਪਾ ਕਰੋ ਸਾਡੇ ਪਰਿਵਾਰ ਤੇ, ਅਰਦਾਸ ਬੇਨਤੀ ਕਰਨੀ। ਤੇ ਸਿਸਟਰ ਕਹਿੰਦੇ ਕਿ ਮਾਤਾ ਜੀ ਦੱਸਦੇ ਨੇ ਕਿ ਇਦਾਂ ਹੀ ਕਿ ਇੱਕ ਦਿਨ ਮੇਰੀ ਜਿਹੜੀ ਲੜਕੀ ਆ ਉਹਦੀ ਇੱਕ ਯਾਨੀ ਫਰੈਂਡ ਆਉਂਦੀ ਆ ਸਾਡੇ ਘਰ, ਇਕੱਠੀਆਂ ਸਿਲਾਈ ਸਿੱਖਦੀਆਂ ਸੀ। ਸੋ ਆ ਕੇ ਉਹ ਕਹਿੰਦੇ ਨੇ ਕਿ ਆਪਾਂ ਅੰਮ੍ਰਿਤਸਰ ਸਾਹਿਬ ਜਾ ਕੇ ਆਉਂਦੇ ਆ, ਗੋਲਡਨ ਟੈਂਪਲ, ਕਿ ਆਪਾਂ ਮੱਥਾ ਟੇਕ ਕੇ ਆਉਂਦੇ ਆ। ਤੇ ਮਾਤਾ ਜੀ ਕਹਿੰਦੇ ਮੈਂ ਇੱਕ ਦੋ ਵਾਰ ਤਾਂ ਅਸੀਂ ਨਾ ਨੁੱਕਰ ਕਰਤੀ, ਕਿਉਂਕਿ ਕਹਿੰਦੇ ਕਿ ਹੱਥ 'ਚ ਪੈਸੇ ਵੀ ਇੰਨੇ ਨਹੀਂ ਹੁੰਦੇ ਸੀ। ਸੋ ਐ ਵੀ ਹੋਣਾ ਕਿ ਖਰਚਾ ਵੀ ਹੋਊਗਾ, ਹਨਾ, ਆਵਾਂਗੇ, ਜਾਣ ਦਾ ਵੀ ਖਰਚਾ ਤਾਂ ਲੱਗਣਾ ਹੀ ਆ, ਹਨਾ। ਸੋ ਕਹਿੰਦੇ ਹੱਥ ਘੁੱਟੀ ਜਾਣਾ ਇਦਾਂ ਹੀ, ਕਿਉਂਕਿ ਇਨਕਮ ਬਹੁਤ ਯਾਨੀ ਇੱਕ ਯਾਨੀ ਘਰ ਬਸ ਚੱਲਦਾ ਸੀਗਾ। ਸੋ ਮਾਤਾ ਜੀ ਕਹਿੰਦੇ ਯਾਨੀ ਉਹਨੇ ਫਿਰ ਦੋ ਤਿੰਨ ਵਾਰ ਸਾਨੂੰ ਕਿਹਾ, ਕਹਿੰਦੇ ਫਿਰ ਮਨ ਦੇ ਵਿੱਚ ਐ ਆਇਆ ਕਿ ਪਤਾ ਨਹੀਂ ਕਿਤੇ Waheguru ਜੀ ਤਾਂ ਨਹੀਂ, ਹਨਾ, ਸੱਦਦੇ, ਕਿਤੇ ਉਹਨਾਂ ਵੱਲੋਂ ਕੋਈ ਸੰਕੇਤ ਨਾ ਹੋਵੇ। ਤੇ ਮਾਤਾ ਜੀ ਦੱਸਦੇ ਨੇ, ਕਹਿੰਦੇ ਕਿ ਚਲੋ ਫਿਰ ਵੀ ਅਸੀਂ ਮਨ ਬਣਾ ਹੀ ਲੈਂਦੇ ਆ। Waheguru ਜੀ ਨੇ ਬੁਲਾਇਆ ਤੇ ਉਹਨਾਂ ਨੇ ਫਿਰ ਰਾਹ ਵੀ ਆਪੇ ਹੀ ਖੋਲ੍ਹੇ। ਤੇ ਸਿਸਟਰ ਕਹਿੰਦੇ ਕਿ ਇੱਦਾਂ ਹੀ ਮੈਂ ਜਿਨ੍ਹਾਂ ਦੇ ਘਰਾਂ 'ਚ ਕੰਮ ਕਰਦੀ ਆ, ਮੈਂ ਉਹਨਾਂ ਤੋਂ ਥੋੜ੍ਹੇ ਬਹੁਤ ਚਲੋ ਐਡਵਾਂਸ ਲੈ ਲੈਂਦੀ ਆ ਪੈਸੇ, ਤੇ ਮੇਰੇ ਲੜਕੇ ਵੀ ਲੈ ਆਉਂਦੇ ਆ ਥੋੜ੍ਹੇ ਬਹੁਤ, ਹਨਾ। ਤੇ ਕਹਿੰਦੇ ਕਿ ਇੱਦਾਂ ਹੀ ਕਰਕੇ ਚਲੋ ਅਸੀਂ ਫਿਰ ਵੀ ਬੱਸ ਦਾ ਸਫ਼ਰ ਨਹੀਂ ਕਰਦੇ, ਅਸੀਂ ਟ੍ਰੇਨ ਦਾ ਸਫ਼ਰ ਕਰਦੇ ਹਾਂ। ਅਸੀਂ ਟ੍ਰੇਨ ਦਾ ਕਹਿੰਦੇ ਸਫ਼ਰ ਕਰਕੇ ਸਾਡੀ ਸਾਰੀ ਫੈਮਿਲੀ ਤੇ ਜਿਹੜੀ ਮੇਰੀ ਬੇਟੀ ਦੀ ਸਹੇਲੀ ਸੀ ਉਹਦੀ ਵੀ ਜਿਹੜੀ ਫੈਮਿਲੀ ਸੀ, ਕਹਿੰਦੇ ਅਸੀਂ ਦੋਨੋਂ ਫੈਮਲੀਆਂ ਅੰਮ੍ਰਿਤਸਰ ਸਾਹਿਬ ਜਾਂਦੇ ਹਾਂ। ਤੇ ਕਹਿੰਦੇ ਜਾ ਕੇ ਅਸੀਂ ਗੋਲਡਨ ਟੈਂਪਲ ਅਸੀਂ 3-4 ਦਿਨ ਰਹਿੰਦੇ ਹਾਂ ਉੱਥੇ। ਕਹਿੰਦੇ ਉੱਥੇ ਅਸੀਂ ਮੱਥਾ ਵਗੈਰਾ ਟੇਕਦੇ ਹਾਂ ਜਾ ਕੇ, ਅਸੀਂ ਕਹਿੰਦੇ ਉੱਥੇ ਸੇਵਾ ਵੀ ਕਰਦੇ ਹਾਂ। ਤੇ ਕਹਿੰਦੇ ਉੱਥੇ ਮੈਂ ਇਹ ਯਾਨੀ ਅਰਦਾਸ ਕਰਦੀ ਹਾਂ ਕਿ Waheguru ਜੀ ਸਾਡੇ ਵੀ ਦਿਨ ਚੰਗੇ ਆਉਣਗੇ ਕਿ ਨਹੀਂ, ਕਿਰਪਾ ਕਰੋ ਸਾਡੇ ਪਰਿਵਾਰ ਤੇ ਕਿ ਚਲੋ ਮੇਰੇ ਬੱਚੇ ਸੈੱਟ ਹੋ ਜਾਣ ਆਪਣੀ ਆਪਣੀ ਲਾਈਫ ਦੇ ਵਿੱਚ ਤੇ ਇਹਨਾਂ ਨੂੰ ਚੰਗੇ ਘਰ-ਬਾਰ ਮਿਲ ਜਾਣ ਤੇ ਇਹ ਆਪਣੀ ਲਾਈਫ ਦੇ ਵਿੱਚ ਸੈੱਟ ਹੋ ਜਾਣ, ਹਨਾ। ਕਹਿੰਦੇ ਉੱਥੇ ਰਹੇ, ਚਲੋ ਅਰਦਾਸ ਬੇਨਤੀ ਕੀਤੀ, ਦੇਗ ਕਰਵਾਈ। ਉਸ ਤੋਂ ਬਾਅਦ ਕਹਿੰਦੇ ਅਸੀਂ ਸ਼ਹੀਦਾਂ ਸਾਹਿਬ ਗੁਰਦੁਆਰਾ ਸਾਹਿਬ ਵੀ ਗਏ। ਕਹਿੰਦੇ ਉੱਥੇ ਜਾ ਕੇ ਪਤਾ ਲੱਗਿਆ ਕਿ ਇੱਥੇ chopehrasahib ਕੱਟਿਆ ਜਾਂਦਾ। ਸੋ ਕਹਿੰਦੇ ਕਿ ਉੱਥੇ ਫਿਰ ਪਤਾ ਲੱਗਿਆ ਸਾਨੂੰ ਕਿ chopehrasahib ਕੱਟ ਕੇ ਬਹੁਤ ਹੀ ਲੋਕਾਂ ਦੀਆਂ ਜਿਹੜੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਨੇ ਬਹੁਤ, ਯਾਨੀ ਕਹਿੰਦੇ ਉੱਥੇ ਸਾਨੂੰ ਇਦਾਂ ਦੇ ਮਾਤਾ ਜੀ ਕਹਿੰਦੇ ਮੈਨੂੰ ਇੱਦਾਂ ਦੀਆਂ ਮਾਤਾਵਾਂ ਭੈਣਾਂ ਮਿਲੀਆਂ ਜਿਨ੍ਹਾਂ ਨੇ ਦੱਸਿਆ ਕਿ ਯਾਨੀ ਸਾਡੇ ਕਾਰੋਬਾਰ ਸੈੱਟ ਹੋ ਗਏ। ਕਿਸੇ ਨੇ ਦੱਸਿਆ ਕਿ ਮੇਰਾ ਹਸਬੈਂਡ ਸ਼ਰਾਬ ਬਹੁਤ ਪੀਂਦਾ ਸੀ ਜਾਂ ਕਿ ਮੇਰੇ ਬੱਚੇ ਦਾ ਨਸ਼ੇ ਕਰਦੇ ਸੀ, ਉਹ ਹਟ ਗਏ। ਕਹਿੰਦੇ ਯਾਨੀ ਜਦੋਂ ਇੱਦਾਂ ਸੁਣਿਆ ਤੇ ਬਹੁਤ ਯਾਨੀ ਅੰਦਰੋਂ ਐ ਹੋਇਆ ਕਿ ਹਨਾ ਕਿ Waheguru ਜੀ, ਬਾਬਾ ਦੀਪ ਸਿੰਘ ਜੀ ਲੋਕਾਂ ਦੀਆਂ ਇੰਨੀਆਂ ਝੋਲੀਆਂ ਭਰਦੇ ਨੇ ਕਿ ਸਾਡੀ ਵੀ ਝੋਲੀ ਜ਼ਰੂਰ ਭਰਨਗੇ, ਹਨਾ। ਸੋ ਸਿਸਟਰ ਕਹਿੰਦੇ ਕਿ ਅਸੀਂ ਜਿਸ ਦਿਨ ਗਏ ਉਸ ਦਿਨ ਅਸੀਂ ਉੱਥੇ chopehrasahib ਕੱਟਿਆ ਤੇ ਕਹਿੰਦੇ ਚਲੋ ਫਿਰ ਅਸੀਂ ਵਾਪਸ ਵੀ ਆਉਣਾ ਸੀ ਤੇ ਬਾਕੀ ਫਿਰ ਐ ਸੋਚਿਆ ਕਿ ਘਰ ਜਾ ਕੇ chopehrasahib ਕੱਟਿਆ ਕਰਾਂਗੇ, ਕਿਉਂਕਿ ਕਹਿੰਦੇ ਡੇਲੀ ਤਾਂ ਜਿਹੜੀ ਬਾਣੀ ਆਪਾਂ ਪੜ੍ਹਦੇ ਪੜ੍ਹਦੇ ਸੀ ਤੇ ਕਹਿੰਦੇ chopehrasahib ਵੀ ਫਿਰ ਯਾਨੀ ਕੱਟਣੇ ਅਸੀਂ ਸ਼ੁਰੂ ਕਰੇ। ਘਰ ਆ ਗਏ ਜਦੋਂ ਅਸੀਂ, ਕਹਿੰਦੇ ਸੰਡੇ ਆਇਆ ਸੀ, ਜੋਤ ਜਗਾਉਣੀ ਸ਼ੁਰੂ ਕੀਤੀ ਬਾਬਾ ਦੀਪ ਸਿੰਘ ਜੀ ਦੀ। ਕਹਿੰਦੇ ਫਿਰ ਮੈਂ ਸਵੇਰੇ ਅੰਮ੍ਰਿਤ ਵੇਲੇ ਵੀ ਜੋਤ ਜਗਾਉਣੀ, ਯਾਨੀ ਬਾਬਾ ਦੀਪ ਸਿੰਘ ਜੀ ਦਾ ਸਰੂਪ ਰੱਖਿਆ। ਕਹਿੰਦੇ ਘਰ 'ਚ ਅਸੀਂ ਜੋਤ ਜਗਾਉਣੀ ਸ਼ੁਰੂ ਕਰਤੀ, ਯਾਨੀ chopehrasahib ਕੱਟਣੇ ਸ਼ੁਰੂ ਕਰਤੇ। ਕਹਿੰਦੇ ਵਿਦਇਨ 5 ਜਾਂ 6 ਮੰਥ ਦੇ ਵਿੱਚ ਵਿੱਚ ਕਹਿੰਦੇ ਕਿਰਪਾ ਹੋਈ। ਕਹਿੰਦੇ ਯਾਨੀ ਮੈਨੂੰ ਇੰਨਾ ਨਹੀਂ ਸੀਗਾ ਕਿ ਬਾਬਾ ਦੀਪ ਸਿੰਘ ਜੀ ਇੰਨੀ ਜਲਦੀ ਕਹਿੰਦੇ ਮੇਰੀ ਯਾਨੀ ਸੁਣਨਗੇ। ਕਹਿੰਦੇ ਯਾਨੀ ਵਿਸ਼ਵਾਸ ਨਹੀਂ ਹੋਇਆ, ਚਮਤਕਾਰ ਜਿਹਾ ਹੀ ਲੱਗਿਆ। ਕਹਿੰਦੇ ਮੇਰੀ ਬੇਟੀ ਨੂੰ ਇੱਕ ਰਿਸ਼ਤਾ ਆਉਂਦਾ ਆ ਤੇ ਕਹਿੰਦੇ ਕਿ ਰਿਸ਼ਤਾ ਵੀ ਆਉਂਦਾ, ਯਾਨੀ ਜਿਹੜਾ ਲੜਕਾ ਉਹ ਵਨ ਵਿਭਾਗ ਦੇ ਵਿੱਚ ਲੱਗਾ ਹੁੰਦਾ, ਸਰਕਾਰੀ ਜੌਬ ਹੁੰਦੀ ਆ ਤੇ 5 ਕਿੱਲੇ ਜ਼ਮੀਨ ਦੇ ਵੀ ਆਉਂਦੇ ਆ ਮੁੰਡੇ ਨੂੰ। ਸੋ ਕੱਲਾ ਕੱਲਾ ਮੁੰਡਾ ਹੁੰਦਾ। ਕਹਿੰਦੇ ਕਿ ਉਹ ਯਾਨੀ ਅੰਮ੍ਰਿਤਧਾਰੀ ਫੈਮਿਲੀ ਹੁੰਦੀ ਆ ਤੇ ਉਹ ਕਹਿੰਦੇ ਹੁੰਦੇ ਆ ਸਾਨੂੰ ਕੁੜੀ ਬਹੁਤ ਸਾਊ ਚਾਹੀਦੀ ਆ ਤੇ ਯਾਨੀ ਵਧੀਆ ਕੁੜੀ ਹੋਵੇ, ਯਾਨੀ ਕਹਿੰਦੇ ਸਾਨੂੰ ਘਰ ਸਾਂਭਣ ਵਾਲੀ ਹੋਵੇ ਤੇ ਯਾਨੀ ਉਹ ਕਹਿੰਦੇ ਕਿ ਸਾਨੂੰ ਕੋਈ ਯਾਨੀ ਇੱਦਾਂ ਦੀ ਬਹੁਤ ਹੀ ਸਮਝਦਾਰ ਸੁਲਝੀ ਹੋਈ ਕੁੜੀ ਚਾਹੀਦੀ ਆ। ਸੋ ਸਿਸਟਰ ਕਹਿੰਦੇ ਕਿ ਮਾਤਾ ਜੀ ਦੱਸਦੇ ਨੇ ਕਿ ਮੇਰੀ ਚਲੋ ਬੇਟੀ ਦਾ ਰਿਸ਼ਤਾ ਆਉਂਦਾ ਇੱਦਾਂ ਜਦੋਂ ਉਹਨਾਂ ਨੂੰ, ਤੇ ਕਹਿੰਦੇ ਕਿ ਜਦੋਂ ਯਾਨੀ ਮੈਂ ਕਹਿੰਦੇ ਸੁਣ ਕੇ ਕਹਿੰਦੀ ਆ ਕਿ ਹਨਾ ਕਿ ਮੈਂ ਇੰਨੇ ਉੱਚੇ ਘਰ ਦੇ ਵਿੱਚ ਮੱਥਾ ਨਹੀਂ ਲਗਾ ਸਕਦੀ, ਕਿ ਉਹ ਇੰਨੇ ਉੱਚੇ ਘਰ ਵਾਲਿਆਂ ਨਾਲ ਮੈਂ ਕਿਵੇਂ ਹਨਾ ਵਰਤੂੰਗੀ, ਕਿ ਮੇਰੇ ਕੋਲ ਤਾਂ ਇੰਨੇ ਪੈਸੇ ਵੀ ਨਹੀਂ ਹੈਗੇ ਤੇ ਮੈਂ ਹਨਾ ਕਿ ਇੰਨੇ ਉੱਚੇ ਘਰ ਮੈਂ ਆਪਣੀ ਬੇਟੀ ਨਾਲ ਰਿਸ਼ਤਾ ਕਿਵੇਂ ਕਰ ਸਕਦੀ ਹਾਂ। ਸੋ ਕਹਿੰਦੇ ਕਿ ਲੜਕੇ ਵਾਲਿਆਂ ਨੂੰ ਇੰਨਾ ਸੀਗਾ ਕਿ ਸਾਨੂੰ ਕੁੜੀ ਚਾਹੀਦੀ ਆ ਐਨ ਸੁਲਝੀ ਹੋਈ ਤੇ ਘਰ ਸਾਂਭਣ ਵਾਲੀ ਘਰੇਲੂ ਕੁੜੀ। ਕਹਿੰਦੇ ਤੇ ਮਾਤਾ ਜੀ ਕਹਿੰਦੇ ਕਿ ਮੈਨੂੰ ਨਾ ਵਿਸ਼ਵਾਸ ਨਹੀਂ ਹੋ ਰਿਹਾ ਸੀ ਜਦੋਂ ਰਿਸ਼ਤਾ ਆਇਆ। ਕਹਿੰਦੇ ਕਿ ਮੈਂ ਯਾਨੀ ਇੰਨੀ ਭਾਵੁਕ ਹੋ ਗਈ ਅੰਦਰੋਂ ਕਿ ਬਾਬਾ ਦੀਪ ਸਿੰਘ ਜੀ ਕਿ ਤੁਸੀਂ ਇੰਨਾ ਵਧੀਆ ਰਿਸ਼ਤਾ ਯਾਨੀ ਤੁਸੀਂ ਸਾਨੂੰ ਲੱਭ ਕੇ ਦਿੱਤਾ ਕਿ ਯਾਨੀ ਮੈਂ ਤਾਂ ਕਹਿੰਦੇ ਕਦੀ ਸੋਚ ਵੀ ਨਹੀਂ ਸਕਦੀ ਸੀ ਕਿ ਮੇਰੀ ਬੇਟੀ ਦੀ ਕਿਸਮਤ ਇੰਨੀ ਚੰਗੀ ਆ ਕਿ ਬਾਬਾ ਦੀਪ ਸਿੰਘ ਜੀ ਨੇ ਉਹਨੂੰ ਬਹੁਤ ਵਧੀਆ ਘਰ-ਬਾਰ ਲੱਭ ਕੇ ਦਿੱਤਾ। ਸੋ ਮਾਤਾ ਜੀ ਦੱਸਦੇ ਨੇ, ਕਹਿੰਦੇ ਕਿ ਉਹਨਾਂ ਨੇ ਕਿਹਾ ਕਿ ਅਸੀਂ ਗੁਰਦੁਆਰਾ ਸਾਹਿਬ ਆਨੰਦ ਕਾਰਜ ਕਰਨੇ ਨੇ, ਅਸੀਂ ਚੁੰਨੀ ਚੜਾਵਾ ਕਰਨਾ, ਅਸੀਂ ਕੁਛ ਨਹੀਂ, ਕੋਈ ਦਾਜ ਦਹੇਜ ਨਹੀਂ ਲੈਣਾ, ਕਿ ਤੁਸੀਂ ਬਸ ਸਾਨੂੰ ਆਨੰਦ ਕਾਰਜ ਅਸੀਂ ਕਰਾਂਗੇ ਤੇ ਅਸੀਂ ਕੁੜੀ ਲੈ ਜਾਣੀ ਆ। ਸੋ ਜੀ ਮਾਤਾ ਜੀ ਕਹਿੰਦੇ ਇੱਦਾਂ ਹੀ ਹੁੰਦਾ ਵਾ, ਆਨੰਦ ਕਾਰਜ ਅਸੀਂ ਗੁਰਦੁਆਰਾ ਸਾਹਿਬ ਕਰ ਦਿੰਦੇ ਆ। ਸੋ ਕਹਿੰਦੇ ਉਹਨਾਂ ਦੇ ਘਰ ਦੇ ਵਿੱਚੋਂ ਬਸ ਉਹਨਾਂ ਦੇ 4-5 ਜੀ ਆਉਂਦੇ ਨੇ। ਸੋ ਕਹਿੰਦੇ ਆ ਕੇ ਚਲੋ ਆਨੰਦ ਕਾਰਜ ਕਰਦੇ ਆ ਤੇ ਕਹਿੰਦੇ ਉੱਥੇ ਗੁਰਦੁਆਰਾ ਸਾਹਿਬ 'ਚ ਹੀ ਅਸੀਂ ਲੰਗਰ ਛਕਦੇ ਆ। ਕਹਿੰਦੇ ਫਿਰ ਉਸ ਤੋਂ ਬਾਅਦ ਚਲੋ ਉਹ ਕੁੜੀ ਨੂੰ ਮੇਰੀ ਨੂੰ ਵਿਆਹ ਕੇ ਲੈ ਜਾਂਦੇ ਨੇ। ਸੋ ਮਾਤਾ ਜੀ ਕਹਿੰਦੇ ਕਿ ਮੈਨੂੰ ਵਿਸ਼ਵਾਸ ਨਹੀਂ ਹੋ ਰਿਹਾ ਸੀ ਕਿ ਬਾਬਾ ਦੀਪ ਸਿੰਘ ਜੀ ਨੇ ਇੰਨਾ ਵਧੀਆ ਪਰਿਵਾਰ ਸਾਨੂੰ ਟਕਰਾਇਆ, ਕਿ ਇੰਨਾ ਵਧੀਆ, ਯਾਨੀ ਉਹਨਾਂ ਨੇ ਸਾਡਾ ਕੋਈ ਖਰਚਾ ਨਹੀਂ ਕਰਾਇਆ ਤੇ ਮੁੰਡਾ ਵੀ ਸਰਕਾਰੀ ਨੌਕਰੀ ਤੇ। ਕਹਿੰਦੇ ਨਹੀਂ ਤਾਂ ਤੁਹਾਨੂੰ ਪਤਾ ਸਰਕਾਰੀ ਨੌਕਰੀਆਂ ਵਾਲਿਆਂ ਦੇ ਤਾਂ ਹਨਾ ਉਹਨਾਂ ਦਾ ਮਾਣ ਹੀ ਨਹੀਂ ਹੁੰਦਾ ਮੁੰਡੇ ਵਾਲਿਆਂ ਦੇ, ਅਸੀਂ ਆਹ ਲੈਣਾ ਉਹ ਲੈਣਾ। ਸੋ ਇੰਨੇ ਕਹਿੰਦੇ ਨਿਮਰਤਾ ਵਾਲੇ ਬੰਦੇ ਟਕਰਾਏ ਬਾਬਾ ਦੀਪ ਸਿੰਘ ਜੀ ਨੇ ਕਿ ਇੰਨੀ ਜ਼ਿਆਦਾ ਯਾਨੀ ਮਹਿਮਾ ਉਹਨਾਂ ਦੀ ਅਪਰੰਪਾਰ ਆ। ਸੋ ਕਹਿੰਦੇ ਕਿ ਜਦੋਂ ਬੇਟੀ ਦੀ ਮੈਰਿਜ ਹੋ ਜਾਂਦੀ ਆ, ਸੋ ਯਾਨੀ ਉਹਨਾਂ ਦੇ ਘਰ ਦੇ ਵੀ ਸਹੁਰਾ ਫੈਮਿਲੀ ਬਹੁਤ ਹੀ ਵਧੀਆ, ਮੁੰਡੇ ਦਾ ਸੁਭਾਅ ਵੀ ਬਹੁਤ ਵਧੀਆ। ਕਹਿੰਦੇ ਉਹਨੇ ਕਦੇ ਸਾਨੂੰ ਫੀਲ ਹੀ ਨਹੀਂ ਹੋਣ ਦਿੱਤਾ ਕਿ ਮੈਂ ਤੁਹਾਡਾ ਜਵਾਈ ਆ, ਕਿ ਮੇਰੇ ਪੁੱਤਰਾਂ ਦੇ ਵਾਂਗ ਹੀ ਕਹਿੰਦੇ ਉਹ ਸਾਡਾ ਯਾਨੀ ਬਹੁਤ ਕਰਦਾ ਸੀਗਾ। ਸੋ ਮਾਤਾ ਜੀ ਕਹਿੰਦੇ ਕਿ ਚਲੋ ਏਦਾਂ ਦਿਨ ਬੀਤਦੇ ਆ। ਕਹਿੰਦੇ ਹੁਣ ਮੈਨੂੰ ਐ ਸੀਗਾ ਕਿ ਚਲੋ ਹਨਾ ਕਿ Waheguru ਜੀ ਕਿ ਮੇਰੇ ਹਨਾ ਚਲੋ ਮੇਰੀ ਬੇਟੀ ਦੀ ਤਾਂ ਮੈਰਿਜ ਹੋ ਗਈ ਆ, ਕਿ ਜਿਹੜੇ ਮੇਰੇ ਬੇਟੇ ਆ ਚਲੋ ਉਹਨਾਂ ਲਈ ਵੀ ਚੰਗਾ ਘਰ-ਬਾਰ ਲੱਭ ਜਾਵੇ ਤੇ ਕਹਿੰਦੇ ਕਿ ਯਾਨੀ ਆਪਣੀ ਆਪਣੀ ਫੈਮਿਲੀ ਦੇ ਵਿੱਚ ਸੈੱਟ ਹੋ ਜਾਣ ਇਹ ਵੀ। ਤੇ ਮਾਤਾ ਜੀ ਕਹਿੰਦੇ ਕਿ ਰਿਸ਼ਤੇ ਆਉਣੇ, ਪਰ ਜਿਵੇਂ ਸਾਰਿਆਂ ਨੇ ਕਿਸੇ ਨਾ ਕਿਸੇ ਨੇ ਦੱਸ ਦੇਣਾ ਕਿ ਇਹ ਗਰੀਬ ਨੇ ਨਾ, ਕੋਈ ਇੰਨਾ ਪੈਸਾ ਨਹੀਂ ਹੈਗਾ, ਸੋ ਤੁਸੀਂ ਇੱਥੇ ਕੁੜੀ ਕਿਉਂ ਦੇਣੀ ਆ। ਤੇ ਮਾਤਾ ਜੀ ਕਹਿੰਦੇ ਕਿ ਇੱਦਾਂ ਯਾਨੀ ਰਿਸ਼ਤਾ ਜੇ ਆਉਣਾ ਵੀ ਤਾਂ ਫਿਰ ਕੋਈ ਗੱਲ ਸਿਰੇ ਨਹੀਂ ਚੜ੍ਹਦੀ ਸੀ। ਤੇ ਕਹਿੰਦੇ ਅਸੀਂ ਬਹੁਤ ਯਾਨੀ ਅਰਦਾਸ ਕਰਨੀ ਬਾਬਾ ਦੀਪ ਸਿੰਘ ਜੀ ਅੱਗੇ ਮੈਂ ਕਿ ਕਹਿੰਦੇ ਐ ਹੋਣਾ ਕਿ ਬਾਬਾ ਦੀਪ ਸਿੰਘ ਜੀ ਨੇ ਜਿਵੇਂ ਮੇਰੀ ਬੇਟੀ ਦਾ ਰਿਸ਼ਤਾ ਕਰਵਾਇਆ ਕਿ ਇੱਦਾਂ ਹੀ ਕੋਈ ਗੱਲ ਨਹੀਂ, ਮੇਰੇ ਹਨਾ ਬੇਟਿਆਂ ਦਾ ਵੀ ਰਿਸ਼ਤਾ ਜ਼ਰੂਰ ਹੋ ਜਾਊਗਾ। ਸੋ ਕਹਿੰਦੇ ਕਿ ਅੱਧੀ ਸਾਲ ਬੀਤ ਗਿਆ, ਕਹਿੰਦੇ ਕਿ ਯਾਨੀ ਇੱਕ ਵੀ ਬੇਟੇ ਦਾ ਰਿਸ਼ਤਾ ਨਹੀਂ ਹੋ ਰਿਹਾ ਸੀਗਾ, ਕਿ ਮਨ ਬਹੁਤ ਜ਼ਿਆਦਾ ਯਾਨੀ ਅੰਦਰੋਂ ਨਿਰਾਸ਼ ਹੋ ਗਿਆ ਸੀ। ਕਹਿੰਦੇ ਕਈ ਵਾਰ ਕਿਸੇ ਨੇ ਇੱਦਾਂ ਯਾਨੀ ਆਲੇ ਦੁਆਲੇ ਜਿਵੇਂ ਮੇਰੀਆਂ ਹੋਰ ਕੋਈ ਗੁਆਂਢਣਾਂ, ਕਹਿੰਦੇ ਉਹਨਾਂ ਨੇ ਕਹਿ ਦੇਣਾ ਫਲਾਨੇ ਬਾਬੇ ਕੋ ਜਾਇਆ, ਫਲਾਨੇ ਪੰਡਤ ਕੋ ਜਾਇਆ, ਉੱਥੇ ਪੁੱਛਿਆ। ਕਹਿੰਦੇ ਪਰ ਮੈਂ ਇੱਕ ਗੱਲ ਮਨ 'ਚ ਸੀ ਕਿ ਮੈਂ ਬਾਬਾ ਦੀਪ ਸਿੰਘ ਜੀ ਤੋਂ ਬਿਨਾਂ ਕੋਈ ਹੋਰ ਦਰ ਤੇ ਨਹੀਂ ਜਾਣਾ, ਬਸ ਇੰਨਾ ਹੀ ਸੀਗਾ। ਕਹਿੰਦੇ ਮੈਂ ਹਮੇਸ਼ਾ ਜਦੋਂ ਵੀ ਬਾਬਾ ਦੀਪ ਸਿੰਘ ਜੀ ਦੀ ਜੋਤ ਜਗਾਉਣੀ ਤੇ ਜਦੋਂ ਬਾਣੀ ਪੜ੍ਹਨੀ, ਮੈਂ ਇਹੀ ਕਹਿਣਾ ਕਿ ਮੈਂ ਕਿਸੇ ਹੋਰ ਦਰ ਤੇ ਨਹੀਂ ਜਾਣਾ, ਕਿ ਮੈਂ ਤੁਹਾਡੇ ਤੋਂ ਹੀ ਮੰਗਣਾ ਆ, ਤੁਸੀਂ ਦੇਖਣਾ ਵਾ ਹਨਾ ਕਿ ਤੁਸੀਂ ਕਦੋਂ ਸਾਡੀ ਝੋਲੀ ਭਰਨੀ ਆ, ਕਿ ਅਸੀਂ ਤਾਂ ਤੁਹਾਡੇ ਤੋਂ ਬਿਨਾਂ ਅਸੀਂ ਕਿਸੇ ਤੋਂ ਹੋਰ ਯਾਨੀ ਅਸੀਂ ਮੰਗਣਾ ਨਹੀਂ ਹੈਗਾ। ਸੋ ਕਹਿੰਦੇ ਕਿ ਯਾਨੀ ਦਿਨ ਬੀਤਦੇ ਨੇ ਇੱਦਾਂ ਹੀ। ਤੇ ਬਾਬਾ ਦੀਪ ਸਿੰਘ ਜੀ, ਤੁਸੀਂ ਨਾ ਇੱਕ ਚੀਜ਼ ਮੈਂ ਤੁਹਾਨੂੰ ਇਹ ਵੀ ਕਹਿਣਾ ਚਾਹੁੰਦੀ ਆ ਕਿ ਜਦੋਂ ਮੰਨ ਲਓ ਤੁਹਾਡੇ ਕੰਮ ਡਿਲੇ ਹੋ ਰਹੇ ਨੇ ਨਾ, ਇਹ ਮੈਂ ਹੁਣ ਇੱਕ ਯਾਨੀ ਸੱਚੀ ਹੱਡ ਬੀਤੀ ਤੋਂ ਐਕਸਟਰਾ ਤੁਹਾਨੂੰ ਗੱਲ ਆਪਣੇ ਵੱਲੋਂ ਕਹਿ ਰਹੀ ਹਾਂ ਕਿ ਜਦੋਂ ਮੰਨ ਲਓ ਤੁਹਾਡੇ ਕੰਮ ਡਿਲੇ ਹੋ ਰਹੇ ਨੇ ਤੇ ਤੁਸੀਂ ਇਹ ਨਾ ਸੋਚੋ ਕਿ ਬਾਬਾ ਜੀ ਜਾਂ Waheguru ਜੀ ਸਾਡੇ ਕੰਮ ਨਹੀਂ ਕਰ ਰਹੇ ਹਨਾ, ਜਾਂ ਸਾਡੇ ਕੰਮ ਕਿਉਂ ਨਹੀਂ ਬਣਦੇ, ਜਾਂ ਤੁਸੀਂ ਨਿਰਾਸ਼ਾ ਨਾ ਲੈ ਕੇ ਆਇਆ ਕਰੋ, ਕਿਉਂਕਿ ਜਦੋਂ ਡਿਲੇ ਹੁੰਦੇ ਆ ਨਾ ਕੰਮ, ਸੋ it means ਕਿ ਤੁਹਾਡੇ ਲਈ ਕੁਝ ਬੈਟਰ ਆਪਸ਼ਨ ਆ ਰਹੀ ਆ।
ਤੇ ਉਹ ਆਪਸ਼ਨ ਤੁਹਾਨੂੰ ਜਿਹੜੀ ਬੈਟਰ ਆਪਸ਼ਨ ਆ ਰਹੀ ਆ, ਉਹ ਤੁਹਾਨੂੰ ਇੱਕ ਸਹੀ ਟਾਈਮ ਤੇ ਬਾਬਾ ਜੀ ਦੇਣਗੇ। ਉਹ ਟਾਈਮ ਯਾਨੀ ਤੁਸੀਂ ਵੇਟ ਕਰਿਆ ਕਰੋ, ਕਿਉਂਕਿ ਹਰ ਇੱਕ ਚੀਜ਼ ਟਾਈਮ ਤੇ ਮਿਲਦੀ ਆ। ਤੇ ਜਦੋਂ ਡਿਲੇ ਪੈਂਦੇ ਆ ਨਾ, it means Waheguru ji ਨੇ ਕੁਝ ਵਧੀਆ ਸੋਚਿਆ ਹੋਇਆ ਤੁਹਾਡੇ ਲਈ। ਸੋ ਇਸ ਕਰਕੇ ਤੁਹਾਨੂੰ ਉਹ ਵਧੀਆ ਹੀ ਦੇਣਗੇ, ਹਨਾ। ਸੋ ਡਿਲੇ ਹੁੰਦੇ ਆ ਜਦੋਂ, ਨਿਰਾਸ਼ ਨਾ ਹੋਇਆ ਕਰੋ, ਸਗੋਂ ਤੁਸੀਂ ਬਾਣੀ ਬਸ ਆਪਣਾ ਜਾਪ ਕਰਿਆ ਕਰੋ, ਬਾਣੀ ਪੜ੍ਹਿਆ ਕਰੋ ਤੇ ਬਸ ਵਿਸ਼ਵਾਸ ਰੱਖਿਆ ਕਰੋ ਕਿ ਬਾਬਾ ਦੀਪ ਸਿੰਘ ਜੀ, ਸਬਰ ਜਦੋਂ ਆਪਾਂ ਰੱਖਦੇ ਆ ਤੇ ਉਹਦਾ ਫਲ ਆਪਾਂ ਨੂੰ ਮਿੱਠਾ ਹੀ ਮਿਲਦਾ ਵਾ, ਠੀਕ ਆ, ਵਧੀਆ ਹੀ ਦਿੰਦੇ ਨੇ। ਬਸ ਉਹ ਇੱਕ ਆਪਣਾ ਸਬਰ ਚੈੱਕ ਕਰਦੇ ਹੁੰਦੇ ਆ, ਬਾਕੀ ਜਿਹੜੀ ਉਹ ਚੀਜ਼ ਉਹਨਾਂ ਨੇ ਜਦੋਂ ਟਾਈਮ ਤੇ ਦੇਣੀ ਆ ਉਦੋਂ ਦੇਣੀ ਆ ਤੇ ਉਹਨਾਂ ਨੇ ਵਧੀਆ ਹੀ ਦੇਣੀ ਆ ਤੁਹਾਨੂੰ, ਠੀਕ ਹੈ। ਇਦਾਂ ਤਾਂ ਨਾਰਮਲ ਆਪਾਂ ਨੂੰ ਬਥੇਰੀਆਂ ਚੀਜ਼ਾਂ ਨਾ, ਆਪਾਂ ਜਦੋਂ ਮਾਰਕੀਟ ਵਿੱਚ ਵੀ ਜਾਂਦੇ ਆ ਤੇ ਆਪਾਂ ਨੂੰ ਹਰ, ਯਾਨੀ ਕਿ ਜੇ ਆਪਾਂ ਸੂਟ ਵੀ ਖਰੀਦਣਾ ਨਾ, ਆਪਾਂ ਨੂੰ ਸਸਤਾ ਵੀ ਮਿਲਦਾ, ਮਹਿੰਗਾ, ਹਰ ਇੱਕ ਕੁਆਲਿਟੀ ਦੀ ਆਪਾਂ ਨੂੰ ਚੀਜ਼ ਮਿਲਦੀ ਆ ਹਨਾ ਦੇਖਣ ਨੂੰ ਉੱਥੇ, ਪਰ ਬੈਸਟ ਕੁਆਲਿਟੀ ਵੀ ਹੁੰਦੀ ਆ ਨਾ। ਸੋ ਬਾਬਾ ਦੀਪ ਸਿੰਘ ਜੀ ਬੈਸਟ ਕੁਆਲਿਟੀ ਯਾਨੀ ਤੁਹਾਡੇ ਲਈ ਚੂਜ਼ ਕਰਕੇ ਲੈ ਕੇ ਆਉਂਦੇ ਨੇ। ਸੋ ਟਾਈਮ ਲੱਗ ਸਕਦਾ ਵਾ ਬੈਸਟ ਕੁਆਲਿਟੀ ਚੂਜ਼ ਕਰਨ ਲਈ। ਸੋ ਬਾਬਾ ਦੀਪ ਸਿੰਘ ਜੀ ਤੁਹਾਨੂੰ ਬੈਸਟ ਕੁਆਲਿਟੀ ਹੀ ਪ੍ਰੋਵਾਈਡ ਕਰਨਗੇ। ਸੋ ਇਦਾਂ ਹੀ ਹੋਇਆ ਜੀ। ਉਹ ਕਹਿੰਦੇ ਭਾਵੇਂ ਸਾਨੂੰ ਸਵਾ ਸਾਲ ਦੇ ਕਰੀਬ ਵੇਟ ਕਰਨੀ ਪਈ, ਪਰ ਕਹਿੰਦੇ ਕਿ ਮੇਰੀ ਲੜਕੀ ਦੇ ਸਹੁਰਿਆਂ ਵੱਲੋਂ ਹੀ, ਯਾਨੀ ਇੱਕ ਘਰ ਦੀਆਂ ਦੋ ਲੜਕੀਆਂ, ਉਹ ਸੈੱਟ ਵੀ ਬਾਹਰ ਸੀਗੇ ਕੈਨੇਡਾ। ਸੋ ਕਹਿੰਦੇ ਕਿ ਉਹਨਾਂ ਦਾ ਰਿਸ਼ਤਾ ਆਉਂਦਾ ਵਾ ਤੇ ਯਾਨੀ ਮੇਰਾ ਜਵਾਈ ਹੀ ਰਿਸ਼ਤਾ ਕਰਾਉਂਦਾ ਵਾ, ਉਹਨਾਂ ਦੀ ਰਿਸ਼ਤੇਦਾਰੀ ਚੋਂ ਕੁੜੀਆਂ ਹੁੰਦੀਆਂ। ਉਹ ਕਹਿੰਦੇ ਸਾਡੇ ਦੋਨੋਂ ਮੁੰਡਿਆਂ ਦੇ ਰਿਸ਼ਤੇ ਮੰਗਦੀਆਂ ਨੇ ਉਹ, ਯਾਨੀ ਉਹਨਾਂ ਦੀ ਫੈਮਿਲੀ ਦੋਨੋਂ ਮੁੰਡਿਆਂ ਦੇ ਰਿਸ਼ਤੇ ਮੰਗਦੇ ਨੇ ਕਿ ਇੱਕ ਘਰ 'ਚ ਅਸੀਂ ਚਲੋ ਦੋ ਕੁੜੀਆਂ ਵਿਆਹ ਦਾਂਗੇ। ਸੋ ਲੜਕੀਆਂ ਵੀ ਬਾਹਰ ਪੱਕੀਆਂ ਸੀਗੀਆਂ, ਉੱਥੇ ਦੀ PR ਸੀ ਉਹਨਾਂ ਕੋਲ। ਸੋ ਕਹਿੰਦੇ ਕਿ ਜਦੋਂ ਇਹ ਰਿਸ਼ਤਾ ਆਇਆ ਕਿ ਯਾਨੀ ਸਾਨੂੰ ਵਿਸ਼ਵਾਸ ਹੀ ਨਹੀਂ ਹੋ ਰਿਹਾ ਸੀ ਕਿ ਬਾਬਾ ਦੀਪ ਸਿੰਘ ਜੀ ਨੇ ਯਾਨੀ ਪਹਿਲਾਂ ਮੇਰੀ ਬੇਟੀ ਨੂੰ ਇੰਨਾ ਵਧੀਆ ਰਿਸ਼ਤਾ ਹਨਾ, ਫਿਰ ਉਸ ਤੋਂ ਬਾਅਦ ਮੇਰੇ ਬੇਟੇ ਲਈ, ਬੇਟਿਆਂ ਲਈ। ਕਹਿੰਦੇ ਕਿ ਯਾਨੀ ਮੈਂ ਇੰਨੀ ਭਾਵੁਕ ਸੀ ਅੰਦਰੋਂ ਕਿ ਮੇਰੇ ਕੋਲ ਕੋਈ, ਯਾਨੀ ਕਹਿੰਦੇ ਮੈਂ ਇੰਨਾ ਰੋ ਰਹੀ ਸੀ, ਯਾਨੀ ਕਹਿੰਦੇ ਕਿ ਮੈਂ ਬਾਬਾ ਦੀਪ ਸਿੰਘ ਜੀ ਦਾ ਸ਼ੁਕਰਾਨਾ ਕਰ ਰਹੀ ਸੀ ਅੰਦਰੋਂ ਕਿ ਬਾਬਾ ਦੀਪ ਸਿੰਘ ਜੀ ਤੁਸੀਂ ਜਦੋਂ ਦਿੰਨੇ ਆ ਨਾ, ਝੋਲੀਆਂ ਭਰ ਕੇ ਦਿੰਨੇ ਹੋ। ਤੇ ਕਹਿੰਦੇ ਕਿ ਇਦਾਂ ਹੀ ਹੋਇਆ ਕਿ ਮੇਰੀ ਚਲੋ ਬੇਟੀ ਨੇ ਰਿਸ਼ਤਾ ਕਰਵਾਇਆ ਵਿੱਚ ਪੈ ਕੇ ਮੇਰੇ ਜਵਾਈ ਨੇ। ਸੋ ਕਹਿੰਦੇ ਕਿ ਮੇਰੇ ਦੋਨੋਂ ਬੇਟਿਆਂ ਦੀ ਮੈਰਿਜ ਹੋਈ, ਕੈਨੇਡਾ ਚਲੇ ਗਏ ਉਹ। ਤੇ ਕਹਿੰਦੇ ਕੁਝ ਟਾਈਮ ਬਾਅਦ ਚਲੋ ਉਹਨਾਂ ਨੇ ਮੈਨੂੰ ਵੀ ਬੁਲਾਇਆ। ਕਹਿੰਦੇ ਕਿ ਯਾਨੀ ਬਹੁਤ Waheguru ਜੀ ਨੇ ਸਾਡੀ ਨੇੜੇ ਹੋ ਕੇ ਸੁਣੀ, ਬਾਬਾ ਦੀਪ ਸਿੰਘ ਜੀ ਨੇ। ਕਹਿੰਦੇ ਅੱਜ ਅਸੀਂ ਬਹੁਤ ਵਧੀਆ ਯਾਨੀ ਆਪਣੀ ਲਾਈਫ 'ਚ ਸੈੱਟ ਆ। ਤੇ ਕਹਿੰਦੇ ਕਿ ਪਰ ਬਾਬਾ ਦੀਪ ਸਿੰਘ ਜੀ ਦਾ ਚੁਪਹਿਰਾ ਕਰਨਾ ਮੈਂ ਬਿਲਕੁਲ ਨਹੀਂ ਅੱਜ ਵੀ ਛੱਡਿਆ। ਮੈਂ ਅੱਜ ਵੀ chopehrasahib ਵੀ ਕੱਟਦੀ ਹਾਂ। ਮੇਰੀ ਬੇਟੀ ਸਹੁਰਾ ਪਰਿਵਾਰ 'ਚ ਕਹਿੰਦੇ ਉਹ ਵੀ ਯਾਨੀ chopehrasahib ਉੱਥੇ ਵੀ ਕੱਟਦੀ ਆ, ਜੋਤ ਵੀ ਜਗਾਉਂਦੀ ਆ। ਕਹਿੰਦੀ ਮੈਂ ਵੀ ਮਾਤਾ ਜੀ ਕਹਿੰਦੇ ਆਪਣੇ ਘਰ ਜੋਤ ਵੀ ਜਗਾਉਂਦੀ ਆ, chopehrasahib ਵੀ ਕੱਟਦੇ ਆ, ਬਾਣੀ ਵੀ ਪੜ੍ਹਦੇ ਆ। ਕਹਿੰਦੀਆਂ ਮੇਰੀਆਂ ਨੂੰਹਾਂ ਦਾ ਵੀ ਸੁਭਾਅ ਬਹੁਤ ਹੀ ਵਧੀਆ ਕਿ ਬਾਬਾ ਦੀਪ ਸਿੰਘ ਜੀ ਨੇ ਮੈਨੂੰ ਬਹੁਤ ਵਧੀਆ ਸਾਨੂੰ ਫੈਮਲੀਆਂ ਸਾਨੂੰ ਯਾਨੀ ਲੱਭ ਕੇ ਦਿੱਤੀਆਂ ਤੇ ਮੇਰੇ ਤਿੰਨੋਂ ਬੱਚੇ ਆਪਣੀ ਆਪਣੀ ਫੈਮਿਲੀ 'ਚ ਬਹੁਤ ਜ਼ਿਆਦਾ ਖੁਸ਼ ਨੇ। ਕਹਿੰਦੇ ਜਦੋਂ ਉਹ ਖੁਸ਼ ਵਾ, ਕਿਉਂਕਿ ਇੱਕ ਮਾਂ ਉਦੋਂ ਖੁਸ਼ ਹੁੰਦੀ ਆ ਜਦੋਂ ਉਹਦੇ ਬੱਚੇ ਆਪਣੀ ਲਾਈਫ 'ਚ ਖੁਸ਼ ਹੁੰਦੇ ਆ, ਸੈੱਟ ਹੁੰਦੇ ਆ। ਸੋ ਕਹਿੰਦੇ ਬਾਬਾ ਦੀਪ ਸਿੰਘ ਜੀ ਨੇ ਸਾਡੇ ਪਰਿਵਾਰ ਤੇ ਇੰਨੀ ਮਿਹਰ ਕੀਤੀ ਕਿ ਤੁਸੀਂ ਵੀ, ਉਹ ਮਾਤਾ ਜੀ ਇਹੀ ਕਹਿਣਾ ਚਾਹੁੰਦੇ ਨੇ ਕਿ ਤੁਸੀਂ ਬਾਬਾ ਦੀਪ ਸਿੰਘ ਜੀ ਦਾ ਲੜ ਫੜ ਲਓ, ਤੁਸੀਂ ਬਾਣੀ ਪੜ੍ਹਨਾ ਬਿਲਕੁਲ ਯਾਨੀ ਕਦੀ ਤੁਸੀਂ ਭੁੱਲੋ ਨਾ, ਬਾਣੀ ਵੀ ਪੜ੍ਹੋ ਬਾਬਾ ਦੀਪ ਸਿੰਘ ਜੀ ਦੇ। ਤੁਸੀਂ ਯਾਨੀ ਬਾਬਾ ਦੀਪ ਸਿੰਘ ਜੀ ਨੂੰ ਕਹਿੰਦੇ ਉਹ ਯਾਨੀ ਹੋਰ ਵੀ ਚੰਗੇ ਲੱਗਦੇ ਆ ਬੱਚੇ ਜਿਹੜੇ ਬਾਣੀ ਡੇਲੀ ਪੜ੍ਹਦੇ ਨੇ, ਤੇ ਬਾਬਾ ਦੀਪ ਸਿੰਘ ਜੀ ਉਹਨਾਂ ਦੀਆਂ ਹੋਰ ਵੀ ਝੋਲੀਆਂ ਭਰਦੇ ਨੇ। ਸੋ ਮੈਂ ਤੁਹਾਨੂੰ ਹਰ ਵਾਰ ਕਹਿੰਦੀ ਹੁੰਦੀ ਆ ਕਿ ਜੇ ਤੁਸੀਂ chopehrasahib ਕੱਟਦੇ ਹੋ ਸੰਡੇ ਦੀ ਸੰਡੇ, ਪਰ ਬਾਕੀ ਦਿਨ ਬਾਣੀ ਤੁਹਾਡੇ ਕੋਲ, ਜੇ ਤੁਸੀਂ ਕਹਿੰਦੇ ਸਾਡੇ ਕੋਲ ਟਾਈਮ ਹੀ ਨਹੀਂ ਹੈਗਾ, ਪਰ ਤੁਸੀਂ ਜ਼ਰੂਰ ਟਾਈਮ ਕੱਢਿਆ ਕਰੋ ਜੀ। ਕਿਉਂਕਿ ਦੇਖੋ ਜੇ ਆਪਾਂ ਕਿਤੇ ਘੁੰਮਣ ਫਿਰਨ ਜਾਂਦੇ ਆ ਜਾਂ ਕੋਈ ਆਪਾਂ ਨੂੰ ਵਿਆਹ ਸ਼ਾਦੀ ਆ ਜਾਂਦੀ ਆ, ਕੋਈ ਵੀ ਇੱਦਾਂ ਦੇ, ਆਪਾਂ ਉਦੋਂ ਵੀ ਤਾਂ ਟਾਈਮ ਕੱਢਦੇ ਆ ਨਾ, ਆਪਾਂ ਸਾਰੇ ਕੰਮ ਛੱਡ ਕੇ ਆਪਾਂ ਜਾਂਦੇ ਆ, ਹਨਾ। ਸੋ ਆਪਾਂ ਬਾਣੀ ਆਪਾਂ ਕਿਉਂ ਨਹੀਂ ਪੜ੍ਹ ਸਕਦੇ ਘਰ ਦੇ ਵਿੱਚ, ਹਨਾ? ਜੇ ਤੁਸੀਂ ਕੰਮ ਕਰਨਾ ਕੋਈ 10-15 ਮਿੰਟ ਡਿਲੇ ਕਰ ਦਿਓ ਉਸ ਕੰਮ ਨੂੰ, ਪਰ ਬਾਣੀ ਪੜ੍ਹੋ ਜ਼ਰੂਰ। ਜਦੋਂ ਤੁਸੀਂ ਇੱਦਾਂ ਆਪਣੇ ਕੰਮ ਛੱਡ ਕੇ ਬਾਣੀ ਨੂੰ ਟਾਈਮ ਦਿੰਦੇ ਹੋ ਨਾ, ਫਿਰ Waheguru ਜੀ ਬੇਅੰਤ ਝੋਲੀਆਂ ਭਰਦੇ ਨੇ, ਉਹ ਵੀ ਦਿੰਦੇ ਨੇ ਜੋ ਬੰਦੇ ਦੇ ਕਰਮਾਂ 'ਚ ਨਹੀਂ ਲਿਖਿਆ ਹੁੰਦਾ। ਬਾਣੀ ਇੰਨੀ ਪਾਵਰਫੁੱਲ ਆ ਨਾ, ਤੁਸੀਂ ਉਹ ਵੀ ਲਿਖਵਾ ਸਕਦੇ ਹੋ ਜੋ ਤੁਹਾਡੇ ਕਰਮਾਂ 'ਚ ਨਹੀਂ ਲਿਖਿਆ। ਸੋ ਬਾਣੀ ਪੜ੍ਹੋ ਬਾਬਾ ਦੀਪ ਸਿੰਘ ਜੀ ਦਾ, ਤੁਸੀਂ chopehrasahib ਵੀ ਕੱਟਿਆ ਕਰੋ, ਬਹੁਤ ਝੋਲੀਆਂ ਭਰ ਹੁੰਦੀਆਂ ਵਾ ਸੰਗਤਾਂ ਦੀਆਂ, ਤੇ ਤੁਸੀਂ ਵੀ ਆਪਣੀਆਂ ਝੋਲੀਆਂ ਭਰਵਾਓ, ਠੀਕ ਹੈ ਜੀ। ਤੇ ਇਹ ਸੀਗੀ ਅੱਜ ਦੀ ਸਾਡੀ ਸੱਚੀ ਹੱਡਬੀਤੀ। ਤੁਹਾਨੂੰ ਕਿਵੇਂ ਦੀ ਲੱਗੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ, ਤੇ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ Waheguru ਜੀ ਲਿਖ ਕੇ ਹਾਜ਼ਰੀ ਜ਼ਰੂਰ ਲਗਵਾਇਓ। ਮਿਲਦੇ ਹਾਂ ਜੀ ਫਿਰ ਨੈਕਸਟ ਵੀਡੀਓ 'ਚ, ਤਦ ਤੱਕ ਦੇ ਲਈ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। Waheguru ਜੀ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ। ਤੇ ਮੇਰੇ ਲਈ ਵੀ ਪਲੀਜ਼ ਥੋੜ੍ਹੀ ਜਿਹੀ ਅਰਦਾਸ ਜ਼ਰੂਰ ਕਰਿਓ, ਕਿਉਂਕਿ ਕਾਫੀ ਦਿਨਾਂ ਤੋਂ ਥੋੜ੍ਹੀ ਸਿਹਤ ਠੀਕ ਨਹੀਂ ਚੱਲ ਰਹੀ। ਸੋ ਮੇਰੀ ਆਵਾਜ਼ ਵੀ ਥੋੜ੍ਹੀ ਇੱਦਾਂ ਹੀ ਆ ਹਜੇ, ਗਲਾ ਵੀ ਖਰਾਬ ਆ, ਤੇ ਤੁਸੀਂ ਪਲੀਜ਼ ਮੇਰੇ ਲਈ ਵੀ ਜ਼ਰੂਰ ਅਰਦਾਸ ਕਰਿਓ। ਤੇ ਮਿਲਦੇ ਹਾਂ ਜੀ ਫਿਰ ਨੈਕਸਟ ਵੀਡੀਓ 'ਚ, ਤਦ ਤੱਕ ਦੇ ਲਈ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। Waheguru ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ। ਸਤਿ ਸ਼੍ਰੀ ਅਕਾਲ ਜੀ।